ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਇਹ ਸਾਂਝੇ ਤੌਰ ਤੇ ਅਮਰਸਰ ਦਿਹਾਤੀ ਪੁਲਿਸ ਅਤੇ ਬੀਐਸਐਫ ਵੱਲੋਂ ਕੀਤੀ ਜਾ ਰਹੀ ਹੈ ਸਾਡੇ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਸ ਦੇ ਵਿੱਚ ਕੀ ਮੇਨ ਜੋ ਹੈ ਇਨਫੋਰਮੇਸ਼ਨ ਬੀਐਸਐਫ ਤੋਂ ਪ੍ਰੋਵਾਈਡ ਹੋਈ ਸੀ ਉਸ ਨੂੰ ਡਿਵੈਲਪ ਕੀਤਾ ਗਿਆ ਤੇ ਉਸ ਨੂੰ ਬਾਅਦ ਦੇ ਵਿੱਚ ਹੀ ਇਹ ਅਮਰਸਰ ਦਿਹਾਤੀ ਪੁਲਿਸ ਦੇ ਸਟਾਫ ਵੱਲੋਂ ਆਪਰੇਸ਼ਨਲਾਈਜ਼ ਕੀਤਾ ਗਿਆ ਜਿਸ ਦੇ ਤਹਿਤ ਇਹ ਅੱਜ ਦੀ ਜਿਹੜੀ ਰਿਕਵਰੀ ਹੋਈ ਹੈ ਇਹ ਰਿਕਵਰੀ 5 ਕਿਲੋ 544 ਗ੍ਰਾਮ ਦੇ ਕਰੀਬਨ ਹੋਈ ਹੈ ਜਿਸ ਦੇ ਵਿੱਚ ਇਹ ਚਾਰ ਦੋਸ਼ੀ ਜੋ ਨੇ ਇਹ ਗ੍ਰਿਫਤਾਰ ਹੋਏ ਇਹ ਚਾਰ ਦੋਸ਼ੀ ਕੁਲਦੀਪ ਸਿੰਘ ਪੁੱਤਰ ਹਰਵੰਤ ਸਿੰਘ ਅਤੇ ਕਿਰਪਾਲ ਸਿੰਘ ਪੁੱਤਰ ਅਮਰ ਸਿੰਘ ਇਹ ਤੇੜਾ ਰਾਜਪੂਤ ਪੀਐਸ ਅਜਨਾਲਾ ਦੇ ਨੇ ਆ ਬਾਕੀ ਦੋ ਦੋਸ਼ੀ ਜਤਿੰਦਰ ਸਿੰਘ ਪੁੱਤਰ ਰਾਜਵੀਰ ਸਿੰਘ ਪਿੰਡ ਬੁਹਾਰ थाना ਲੋਪੋਕੇ ਦਾ ਆ ਇਸ ਤੋਂ ਇਲਾਵਾ ਇਹਦਾ ਚੌਥਾ ਦੋਸ਼ੀ ਹੈ ਗੁਰਪ੍ਰੀਤ ਸਿੰਘ ਉ ਗੋਪੀ ਪੁੱਤਰ ਰਤਨ ਸਿੰਘ ਇਹ ਪਿੰਡ ਮੰਡਿਆਲ ਦਾ ਆ ਵਸਨੀਕ ਹੈ ਜਿਹੜੇ ਇਹ ਚਾਰ ਲੋਕੀ ਨੇ ਇਹਨਾਂ ਦੇ ਸੰਬੰਧੋ ਨੇ ਜੋ ਸਾਡੀ ਹੁਣ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਤੋਂ ਇਹ ਸਪੱਸ਼ਟ ਹੋਇਆ ਹੈ ਕਿ ਇਹ ਪਾਕਿਸਤਾਨ ਤੋਂ ਇਹ ਜੋ ਹੈ ਇੱਕ ਹੀਪ ਭੰਗਾ ਕੇ ਉਸੇ ਸਮਗਲਿੰਗ ਕਰਦੇ ਸਰ ਇਸ ਦੇ ਵਿੱਚ ਜੋ ਕੁਲਦੀਪ ਸਿੰਘ ਹੈ ਕੁਲਦੀਪ ਸਿੰਘ ਪੁੱਤਰ ਹਰਬੰਦ ਸਿੰਘ ਜਿਹੜਾ ਰਾਜਪੂਤਾਂ ਦਾ ਪੀਐਸ ਜਨਾਲੇ ਦਾ ਵਸਨੀਕ ਹੈ ਇਸ ਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ ਜੋ ਕਿ ਐਨਡੀਪੀਐਸ ਦਾ ਇੱਕ ਪਰਚਾ ਹੈ ਇਸ ਤੋਂ ਇਲਾਵਾ ਜਿਹੜਾ ਇਹ ਅੱਜ ਵੀ ਇਹ ਰਿਕਵਰੀ ਹੋਈ ਹੈ ਇਹ ਦੋਸ਼ੀ ਜਿਹੜੇ ਸੀ ਇਹ ਆਪਣਾ ਸਾਹੋਵਾਲ ਮੜੀਆ ਦੇ ਕੋਲ ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਸੀ ਜਦੋਂ ਇਹਨਾਂ ਨੂੰ ਡਾਕ ਕੀਤਾ ਗਿਆ ਇਸ ਦੇ ਨਾਲ ਹੀ ਇਹਨਾਂ ਦਾ ਉੱਥੇ ਮੋਟਰਸਾਈਕਲ ਖੜਾ ਸੀ ਉਹ ਵੀ ਜਿਹੜਾ ਹੈ ਸੀ ਆਪਣੇ ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇजेस ਜੋ ਹੈਗੇ ਉਹ ਅਸੀਂ ਜਾਂਚ ਉਹਨਾਂ ਦੀ ਕਰਦੇ ਆ ਉਹਨਾਂ ਦੀ ਪ੍ਰੂਫ ਹੋ ਰਹੀ ਹੈ ਅੱਗੇ ਫਰਦਰ ਜਿਹੜੇ ਡਿਵੈਲਪਮੈਂਟ ਹੋਣਗੇ ਉਹ ਤੁਹਾਡੇ ਸਾਹਮਣੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ ਅੱਜ ਦੀ ਰਿਕਵਰੀ ਜਿਹੜੀ ਹੈ ਇਸ ਦੇ ਵਿੱਚ ਜਿਹੜਾ ਮੇਨ ਇਨਫੋਰਮੇਸ਼ਨ ਸੀ ਉਹ ਵੀ ਅਸਰ ਵੱਲੋਂ ਪ੍ਰੋਵਾਈਡ ਹੋਈ ਹੈ ਉਸ ਨੂੰ ਅੱਗੇ ਡਿਵੈਲਪ ਕੀਤਾ ਗਿਆ ਥਰੂਆਊਟ ਦਾ ਨਾਈਟ ਜੋ ਹੈ ਸਾਡੀਆਂ ਟੀਮਾਂ ਜਿਹੜੀ ਸੀਆਈਏ ਦੀਆਂ ਵੱਖਰੀਆਂ ਟੀਮਾਂ ਵੱਖੋ ਵੱਖਰੇ ਥਾਵਾਂ ਤੇ ਜੋ ਅਲਜ ਇਹ ਸਾਡੇ ਦੋਸ਼ੀ ਸੀਗੇ ਇਹਨਾਂ ਦੀਆਂ ਲੋਕੇਸ਼ਨਸ ਨੂੰ ਟ੍ਰੇਸ ਕਰ ਰਹੀ ਸੀ ਟਰੈਕ ਕਰ ਰਹੀ ਸੀ ਤੇ ਫਾਈਨਲੀ ਜਿਹੜੀ ਹੈ ਇਹਨਾਂ ਦੀ ਗ੍ਰਫਤਾਰੀ ਹੋਈ ਇਸ ਤੋਂ ਲਾ ਬਾ ਇਹ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਇੱਕ 31 ਅਗਸਤ ਨੂੰ ਵੀ ਪਰਚਾ ਹੋਇਆ ਸੀ 2 ਕਿਲੋ 300 ਗ੍ਰਾਮ ਦੇ ਕਰੀਬਨ ਉਹਦੇ ਵਿੱਚ ਵੀ ਜੋ ਮੋਡਸ ਆਪਰੇਂਡਾਈ ਤੇ ਕੁਝ ਚੀਜ਼ਾਂ ਜੋ ਮੇਲ ਖਾਂਦੀਆਂ ਨੇ ਉਹ ਅੱਜ ਦੀ ਜਿਹੜੀ ਰਿਕਵਰੀ ਹੈ ਉਹਦੇ ਨਾਲ ਮੇਲ ਖਾਂਦੀਆਂ ਨੇ ਸੋ ਇਹ ਜਿਹੜੀਆਂ ਡਿਫਰੈਂਟ ਡਰੋਨ ਐਕਟੀਵਿਟੀਆਂ ਦੇ थ्रू ਜਿਹੜੀ ਡਰੋਨ ਦੀ ਸੌਰਟੀਆਂ ਹੋਈਆਂ ਨੇ ਉਹਨਾਂ ਦੇ थ्रू ਜਿਹੜੀਆਂ ਇਹ ਪੈਕੇਟਸ ਜਿਹੜੇ ਨੇ ਸਮਗਲ ਹੋਏ ਨੇ ਉਹਨਾਂ ਦੇ ਵਿੱਚ ਕੁਝ ਨਾ ਕੁਝ ਸਿਮਿਲੈਰਟੀ ਦੇਖਾਂਦੀ ਹੈ ਕਿ ਇਹ ਇੱਕ ਕੋਈ ਜੋ ਹੈ ਵੱਡੀ ਕੇਪ ਦਾ ਪਾਰਟ ਹੋ ਸਕਦੇ ਆ ਤੇ ਅਦਰਵਾਈਜ਼ ਜਿਹੜੀ ਅੱਜ ਦੀ 에ਰ ਕਵਰੀ ਹੈ ਇਹ 5 ਕਿਲੋ 544 ਗ੍ਰਾਮ ਦੇ ਕਰੀਬ ਹਨ ਦੇ ਇਹ ਸਾਹੂਬਾਲ ਮੜੀਆਂ ਪੈਂਦੀਆਂ ਜਿੱਥੋਂ ਦੇ ਬਾਰਡਰ ਤੇ ਲੱਗੇ ਪੈਂਦੇ ਕਿ ਮਤਲਬ ਕਿ ਜੀ ਜੀ ਆਸपास ये बेसिकली ਜਿਹੜਾ ਹੈ ਤੁਸੀਂ ਦੇਖੋਗੇ ਕੁਝ ਦਿਨਾਂ ਤੋਂ ਅਜਨਾਲਾ ਸਬ ਡਿਵੀਜ਼ਨ ਦੇ ਵਿੱਚ ਖਾਸ ਕਰ ਰਮਦਾਸ ਏਰੀਆ ਦੇ ਵਿੱਚ ਤੇ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਰਮਦਾਸ ਪੁਲਿਸ ਸਟੇਸ਼ਨ ਇਹ ਜਿਹੜੇ ਏਰੀਆਜ਼ ਨੇ ਇਹਨਾਂ ਦੇ ਵਿੱਚ ਡਰੋਨ ਐਕਟੀਵਿਟੀ ਕਾਫੀ ਹੋਈ ਹੈ ਪਿਛਲੇ 17 ਅਗਸਤ ਤੋਂ ਲੈ ਕੇ 22 ਅਗਸਤ ਤੱਕ ਅਸੀਂ ਦੇਖਿਆ ਹੈ ਕਿ ਕਾਫੀ ਨੰਬਰ ਆਫ ਡਰੋਨ ਦੀ ਉਹਦੀ ਐਕਟੀਵਿਟੀ ਰਿਪੋਰਟ ਹੋਈ ਹੈ ਰਾਤੀ 2 ਵਜੇ ਤੋਂ ਬਾਅਦ ਕਾਫੀ ਇਹਨਾਂ ਦੀ ਜਿਹੜੀ ਐਕਟੀਵਿਟੀ ਵਧੀ ਹੈ ਸਾਡੇ ਨਾਲ ਵਿਐਸਫ ਦੇ ਅਫਸਰ ਸਹਿबान ਸੀ ਅਸੀਂ ਇਹ ਵੀ ਜਿਹੜੀ ਇਹ ਡਿਸਕਸ ਕਰ ਰਹੇ ਸੀ ਕਿ ਇਹਨਾਂ ਦੇ ਵਿੱਚ ਕਾਫੀ ਜਿਹੜਾ ਹੈ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਪ ਜਿਹੜੀ ਆਈ ਹੈ ਉਹ ਡਿਲੀਵਰ ਹੋਈ ਹੈ ਜਿਨ੍ਹਾਂ ਇਨਸਟੈਂਸਸ ਦੇ ਵਿੱਚ ਬੀਐਸਐਫ ਵੱਲੋਂ ਫਾਇਰਿੰਗ ਹੋਈ ਡਰੋਨ ਵਾਪਸ ਚਲਾ ਗਿਆ ਉਹਨਾਂ ਦੇ ਵਿੱਚ ਜਿਹੜਾ ਹੈ ਬਹੁਤ ਹੱਦ ਤੱਕ ਜਿਹੜੀ ਇਹ ਪ ਡਿਲੀਵਰ ਨਹੀਂ ਹੋਈ ਪਰ 12 ਤੋਂ ਲੈ ਕੇ 22 ਤਰੀਕ ਤੱਕ ਆਨਵਰਡ ਜਿਹੜੀਆਂ ਇਹ ਡਰੋਨ ਮੂਵਮੈਂਟਸ ਹੋਈਆਂ ਨੇ ਉਹਨਾਂ ਦੇ ਵਿੱਚ ਪ ਦੀ ਜਿਹੜੀ ਹੈ ਸਮਕਲਿੰਗ ਉਹ ਸਾਡੇ ਕੋਲ ਰਿਪੋਰਟ ਹੋਈ ਹੈ ਸਾਡੇ ਸੂਤਰ ਜਿਹੜੇ ਨੇ ਸਾਡੇ ਸੋਰਸਸ ਜਿਹੜੇ ਨੇ ਅਸੀਂ ਉਹਨਾਂ ਨੂੰ ਲਗਾਇਆ ਹੋਇਆ ਜੀ ਸਾਡੀ ਸਰਚ ਜਿਹੜੀਆਂ ਨੇ ਫੀਲਡਸ ਦੇ ਵਿੱਚ ਖੇਤਾਂ ਦੇ ਵਿੱਚ ਜਦੋਂ ਵੀ ਡਰੋਨ ਮੂਵਮੈਂਟ ਹੁੰਦੀ ਹੈ ਅਸੀਂ ਕਰਦੇ ਹਾਂ ਟੀਮ ਸੁਰੂਣਾ ਕੇ ਖੇਤਾਂ ਦੀ ਨਿਸ਼ਾਨਦੇਹੀ ਕਰਦੇ ਹਾਂ ਪ੍ਰੋਪਰਲੀ ਜਿਹੜੇ ਹੈ ਮੈਪ ਤੇ ਜੋ ਵੀ ਸਾਨੂੰ ਲੱਗਦਾ ਹੈ ਕਿ ਐਨਲਾਈਜ਼ ਕਰਨ ਤੋਂ ਬਾਅਦ ਇਹ ਪ੍ਰੋਬੇਬਲ ਸਾਈਟ ਹੋ ਸਕਦੀ ਹੈ ਜਿੱਥੇ ਖੇਮਪੇ ਡਿਲੀਵਰ ਹੋਈ ਹੈ ਅਸੀਂ ਉਹਨਾਂ ਦੀ ਪ੍ਰੋਪਰ ਜਿਹੜੀ ਸਰਚ ਕਰਦੇ ਹਾਂ ਇਸ ਦੇ ਇਸ ਦੇ ਵਿੱਚ ਬੀਐਸਐਫ ਦੀ ਟੀਮ ਤੇ ਪੰਜਾਬ ਪੁਲਿਸ ਦੀ ਟੀਮ ਜਿਹੜੀ ਆ ਉਹ ਸਾਂਝੇ ਤੌਰ ਤੇ ਕੰਮ ਕਰਦੇ ਤਤਕ ਲਈ ਸਮਝ ਹੋਈ ਹੈ ਕਿ ਮੇਟੋ ਜੀ ਨੇ ਆਪਣੀ ਇੱਕ ਬਾਤ ਜੇ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਅਜੇ ਤੱਕ ਜਿਹੜਾ ਕੁਲਦੀਪ ਸਿੰਘ ਹੈ ਜਿਹਦੇ ਖਿਲਾਫ ਇੱਕ ਪਹਿਲਾਂ ਵੀ ਬਰਚਾ ਦਰਜ ਹੈ ਉਹ ਮੰਨ ਰਿਹਾ ਹੈ ਕਿ ਇਹ ਉਹਦੀ ਦੂਜੀ ਖੇਪ ਸੀ ਦੂਜੀ ਇੱਕ ਵੱਡੇ ਤੌਰ ਤੇ ਜਿਹੜੀ ਸਮਗਲ ਕੀਤੀ ਗਈ ਹੈ ਬਾਕੀ ਇਹਨੂੰ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਹੋਰ ਜਿਹੜੇ ਵੀ ਤੱਕ ਸਾਹਮਣੇ ਆਉਣਗੇ ਉਹ ਸ਼ੇਅਰ ਕੀਤਾ ਜਾਵੇਗਾ ਕਿੰਨੇ ਕਿੰਨੇ ਇਸ ਇਹਦੇ ਵਿੱਚ ਅਜੇ ਤੱਕ ਕੋਈ ਡਰੋਨ ਦੀ ਰਿਕਵਰੀ ਨਹੀਂ ਹੋਈ ਕਿਉਂਕਿ ਇਹ ਜੋ ਖੇਪ ਹੈ ਇਹ ਥੋੜੀ ਵੱਡੀ ਹੈਵੀ ਹੈ ਇਹ ਵੱਡੇ ਡਰੋਨ ਦੁਆਰਾ ਇਸ ਮਗਲ ਕੀਤੀ ਜਾਪਦੀ ਹੈ ਕਿਉਂਕਿ ਇਹਦੇ ਵਿੱਚ ਤੁਸੀਂ ਥੋੜੀ ਫੋਟੋਗ੍ਰਾਫੀ ਦੇਖੋਗੇ ਹੁੱਕ ਦੀ ਅਵੇਲੇਬਿਲਿਟੀ ਦੱਸਾਂਦੀ ਹੈ ਕਿ ਵੱਡੇ ਡਰੋਨ ਦੀ ਐਕਟੀਵਿਟੀ ਹੋਈ ਕਿੰਨੇ ਜਾਣੇ ਨੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਵੀ ਹਥਿਆਰ ਵੀ ਇਹਨਾਂ ਨੂੰ ਮਿਲਿਆ ਵਾ ਜਿੱਥੋਂ ਦਾ ਹਥਿਆਰ ਦਾ ਸਵਾਲ ਹੈ ਨਾ ਕੋਲ ਅਜੇ ਕੋਈ ਹਥਿਆਰ ਦੀ ਜਿਹੜੀ ਹੈ ਮੌਕੇ ਤੇ ਕੋਈ ਏਦਾਂ ਦੀ ਜਿਹੜੀ ਬਰਾਮਗੀ ਨਹੀਂ ਜਿਹੜੀ ਤੁਸੀਂ ਗੱਲ ਕਰਦੇ ਹੋ ਬਸਮੀਕ ਇਹਨਾਂ ਚ ਦੋ ਜਿਹੜੇ ਤੇਰਾ ਰਾਜਪੂਤ ਰਾਜਪੂਤਾਂ ਦੇ ਐਪੀਐਸ ਨੇ ਖਜਨਾਲਾ ਦਾ ਉਸ ਤੋਂ ਬਾਅਦ ਜਿਹੜਾ ਜਤਿੰਦਰ ਹੈਗਾ ਇਹ ਵੀ ਅਜਨਾਲੇ ਚ ਪੈਂਦਾ ਪਿੰਡ ਦਾ ਮੁਹਾਰ ਚੌਥਾ ਜਿਹੜਾ ਹੈਗਾ ਤੁਹਾਡਾ ਗੁਰਪ੍ਰੀਤ ਸਿੰਘ ਉਸ ਗੋਪੀ ਜਿਹੜਾ ਹੈ ਇਹ ਥਾਣੇ ਵੰਡੇਆ ਵਾਲੇ ਦਾ ਥਾਣੇ ਲੋਕਪੁਰ ਦਾ ਪਸੰਦ ਹੈ ਦੂਸਰਾ ਤੁਸੀਂ ਚਾਰ ਨੇ ਤੇ ਉਹ ਦੂਜੇ ਖਿਲਾਫ ਇਹਨਾਂ ਦਾ ਮਤਲਬ ਇਹਨੂੰ ਇਹ ਇਕੱਠੇ ਹੋਏ ਨੇ ਦੇਖੋ ਜੀ ਇਹ ਸਾਰੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਨੇ ਉਹ ਚਾਹਣਾ ਕਿ ਇਹ ਕਿੱਥੇ ਇਕੱਠੇ ਹੋਏ ਕੀ ਇਹਨਾਂ ਨੇ ਪਲਾਨ ਬਣਾਇਆ ਕਿਵੇਂ ਕੁਲਦੀਪ ਸਿੰਘ ਜਿਹੜਾ ਹੈ ਇਹਨਾਂ ਬਾਕੀਆਂ ਨੂੰ ਇਨਵੋਲ ਕਰਦਾ ਹੈ ਤੇ ਬਾਕੀ ਕਿਵੇਂ ਇਨਵੋਲ ਹੋ ਕੇ ਇਸ ਮੋਡਲਿੰਗ ਦਾ ਨੈਕਸਟ ਜਿਹੜਾ ਪਾਰਟ ਬਣਦਾ ਇਹ ਜਿਹੜਾ ਗਰੁੱਪ ਹੈ ਨੈਕਸ ਸਮਗਲਿੰਗ ਦਾ ਕਿਵੇਂ ਇਹਦਾ ਪਾਰਟ ਬਣ ਰਿਹਾ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਹੈ ਇਹਨਾਂ ਨੂੰ ਤਾਂ ਦੇਰ ਹੈ ਕਿਉਂਕਿ ਸਾਡੀ ਜਿਹੜੀ ਕਾਰਵਾਈ ਆ ਕਾਫੀ ਲੰਬੇ ਜਿਹੜੀ ਹੈ ਫਾਈਲ ਵਰ ਚੱਲ ਰਿਹਾ ਅਜ ਨਾਲੇ ਖੇਤਾਂ ਦੇ ਵਿੱਚੋਂ ਪੁਲਿਸ ਨੂੰ ਪਹਿਲਾਂ ਮਿਲੀ ਹੈ ਇਹ ਇਹਨਾਂ ਵਾਲੀ ਇਹ ਹੋ ਰਹੀ ਹੈ ਦੇ ਵਿੱਚ ਦੇਖੋ ਜੀ ਮੈਂ ਪਹਿਲਾਂ ਵੀ ਗੱਲ ਇਹ ਕੀਤੀ ਹੈ ਕਿ ਸਾਡੇ ਕੋਲ 31 ਅਗਸਤ ਦੀ ਇੱਕ ਐਫ ਆਈ ਆਰ ਦਰਜ ਹੈ ਜਿਹਦੇ 2 ਕਿਲੋ 300 ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਦੀ ਹੈ ਬ੍ਰਾ ਉਹ ਜਿਹੜਾ ਔਰ ਇਹ ਦੀ ਸਿਮਿਲਰਿਟੀ ਕੁਝ ਸਾਡੇ ਸਾਹਮਣੇ ਆਈਆਂ ਨੇ ਅਸੀਂ ਇਸ ਚੀਜ਼ ਨੂੰ ਹੋਰ ਜਿਹੜਾ ਹੈ ਗਹਿਰਾਈ ਦੇ ਨਾਲ ਜਿਹੜਾ ਹੈ ਜਾਂਚ ਕਰ ਰਹੇ ਹਾਂ ਕਿ ਕੀ ਇਹ ਇਹ ਉਸੇ ਕਨਸਾਈਨਮੈਂਟ ਦਾ ਇੱਕ ਵੱਡਾ ਕਨਸਾਈਨਮੈਂਟ ਦਾ ਪਾਰਟ ਹੈ ਜਾਂ ਇਹ ਵੱਖਰੀ ਹੈ ਕਿਉਂਕਿ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅਜੇ ਸਪਸ਼ਟ ਨਹੀਂ ਹਨ ਇੰਟਰੋਗੇਸ਼ਨ ਤੋਂ ਬਾਅਦ ਜਿਹੜੀਆਂ ਚੀਜ਼ਾਂ ਸਪਸ਼ਟ ਹੋਣਗੀਆਂ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ ਬਿਲਕੁਲ ਜੀ ਇਹ ਇਹ ਐਕਟੀਵਿਟੀ ਡੋਨ ਰੋਸ ਉਹ ਸਪੋਟਿਡ ਜਿਹੜਾ ਕਾਫੀ ਡਾਡਾ ਹੈ ਬਹੁਤ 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 ਜ਼ਿਆਦਾ ਹੋਇਆ ਹੈ ਦੇਖੋ ਜੀ ਇਹਦੇ ਵਿੱਚ ਐਦਾ ਹੈ ਕਿ ਸਾਡੇ ਕੋਲ ਜਿਹੜੀ ਹੁੰਦੀ ਹੈ ਇਨਫੋਰਮੇਸ਼ਨ ਉਹ ਇਹ ਹੁੰਦੀ ਹੈ ਕਿ ਡਰੋਨ ਐਕਟੀਵਿਟੀ ਹੋਈ ਹੈ ਜਾਂ ਹੋ ਸਕਦੀ ਹੈ ਅਸੀਂ ਜਦੋਂ ਡਰੋਨ ਐਕਟੀਵਿਟੀ ਹੁੰਦੀ ਹੈ ਜਿਵੇਂ ਕਿ ਬੀਐਸਐਫ ਹੈ ਪੰਜਾਬ ਪੁਲਿਸ ਹੈ ਜੁਆਇੰਟਲੀ ਵੀ ਤੇ ਆਪਣੇ ਸੈਪਰੇਟ ਤੌਰ ਤੇ ਵੀ ਜਿਹੜੀ ਸਰਚਸ ਕਰਦੇ ਉਹਨਾਂ ਕਈ ਵਾਰ ਉਹਨਾਂ ਸਰਚਸ ਦੇ ਵਿੱਚ ਜਿਵੇਂ ਕਿ ਇਹ 2 ਕਿਲੋ 300 ਗ੍ਰਾਮ ਜਿਹੜੀ ਇਹ ਇਕੱਤੀ ਗਸੂ ਰਿਕਵਰ ਹੋਈ ਹੈ ਇਹ ਉਦੋਂ ਸਰਚ ਦੇ ਦੌਰਾਨ ਸਾਨੂੰ ਇਹ ਮਿਲਦੀ ਸੀ ਇਸੇ ਤਰੀਕੇ ਨਾਲ ਕਈ ਹੋਸਸਸਿਸ ਦੇ ਵਿੱਚ ਜਿਹੜੀਆਂ ਅਬੈਂਡੰਡ ਕਨਸਾਈਨਮੈਂਟਸ ਹੁੰਦੀਆਂ ਨੇ ਸੂਤਰਾ ਤੋਂ ਜਾਂ 100 ਸੌਦੇ ਰਾ ਤੇ ਉਹਨਾਂ ਦੀ ਰਿਕਵਰੀ ਹੋ ਜਾਂਦੀ ਹੈ ਐਕਸੈਕਟਲੀ ਪਾਕਿਸਤਾਨ ਦੇਖੋ ਜੀ ਇਹ ਜਿਹ ਪ੍ਰੀ ਇਨਿਵਿਸਟੀਗੇਸ਼ਨ ਹੈ ਉਹ ਇਸ ਇਹ ਕਰਦੀ ਹੈ ਇਸ਼ਾਰਾ ਕਿ ਇਹਨਾਂ ਦੇ ਉਤਾਰੋਂ ਪਾਰ ਜਿਹੜੇ ਹੈ ਸਬੰਧ ਹੈਗੇ ਤੇ ਇਹ ਜਿਹੜਾ ਹੈ ਖੇਪ ਉਧਰੋਂ ਬਗਾਂਦੇ ਸੀ ਬਾਕੀ ਇਨਵਿਸਟੀਗੇਸ਼ਨ ਚੱਲ ਰਹੀ ਹੈ ਇਹ ਸਾਰੇ ਬਿੰਦੂਆਂ ਤੇ ਇਹਨਾਂ ਦੇ ਕਿਸ ਤਰੀਕੇ ਦੇ ਨਾਲ ਕਿਸ ਲੈਵਲ ਤੱਕ ਟੂ ਵਾਟ ਐਕਸਟੈਂਟ ਕਿ ਕਿਸ ਤਰੀਕੇ ਦੀ ਇਹਨਾਂ ਦੀ ਨੇਚਰ ਹੈਗੀ ਆ ਉਸ ਨੈਟਵਰਕ ਦਾ ਕਿਵੇਂ ਪਾਰਟ ਨੇ ਉਹ ਸਾਰੀ ਜਿਹੜੀ ਹੈਗੀ ਥਿੰਗਾਂ ਜਿਹੜੀਆਂ ਨੇ ਉਹ ਕੁਆਲਿਟੀ ਅਸੀਂ ਇਨਟੈਰੋਗੇਸ਼ਨ ਕਰ ਰਹੇ ਆ ਉਸ ਤੋਂ ਬਾਅਦ ਹੈ ਜੇ ਉਹ ਉੱਥੇ ਖੜਾ ਸੀਗਾ ਕਿਉਂਕਿ ਸਾਡੇ ਕੋਲ ਜੋ ਇਨਫੋਰਮੇਸ਼ਨ ਸੀ ਕਿ ਇਹਨਾਂ ਦੀ ਲੋਕੇਸ਼ਨ ਉੱਥੇ ਹੈ ਰਿਹਾ ਅਸੀਂ ਥਰੋਅਆਊਟ ਦਾ ਨਾਈਟ ਜਿਹੜੀ ਹੈ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਸਾਡੀ ਟੀਮ ਜਿਹੜੀ ਹੈ ਇਹਨਾਂ ਦੇ ਬਗਲ ਲੱਗਿਆ ਸਾਰੀ ਸਾਰੀ ਸਟਾਫ ਕਰਕੇ ਅਡੋਰ ਜੀ ਹਾਂ ਮਾਰੇ ਬਾਕੀ ਦੇਖੋ ਜੀ ਉਹਦੇ ਵਿੱਚ ਐਦਾਂ ਹੈ ਕਿ ਕਿਸੇ ਪਾਰਟੀ ਵਿਸ਼ੇਸ਼ ਦੇ ਨਾਲ ਸੰਬੰਧ ਹੁੰਦਾ ਅਜੇ ਕੋਈ ਸਾਨੂੰ ਨਹੀਂ ਹੈ ਸਾਡੇ ਕੋਲ ਤਾਂ ਜਿਹੜੋ ਸਾਹਮਣੇ ਚੀਜ਼ ਆਈ ਹੈ ਕਿ ਇਸ ਤਰੀਕੇ ਦੇ ਨਾਲ ਇੱਕੋ ਜਿਹੇ ਵਿਅਕਤੀਆਂ ਵੱਲੋਂ ਪੁਲਿਸ ਦੇ ਨਾਂ ਤੇ ਜਿਹੜੇ ਹੈ ਪੈਸੇ ਵਗੈਰਾ ਲੈ ਕੇ ਆਏ ਨੇ ਤੇ ਇਹ ਜਿਹੜਾ ਹੈ ਪੁਖਤਾ ਸਬੂਤ ਹੋਣ ਦੇ ਬਾਅਦ ਦੀ ਬਾਅਦ ਹੀ ਇਸਨੇ ਪਰਚਾ ਦਰਜ ਕੀਤਾ ਕਿਸੇ ਵਿਅਕਤੀ ਵਿਸ਼ੇਸ਼ ਦਾ ਕਿਸੇ ਵਿਸ਼ੇਸ਼ ਪਾਰਟੀ ਦੇ ਨਾਲ ਸੰਬੰਧ ਜਾਂ ਨਾ ਸੰਬੰਧ ਹੁੰਦਾ ਇਹ ਸਾਡੇ ਵੱਲੋਂ ਕੋਈ ਜਿਹੜਾ ਜਿਹੜਾ ਹੈ ਖੁਲਾਸਾ ਨਹੀਂ ਹੋ ਰਿਹਾ ਸਿਰਫ ਸਾਡੇ ਕੋਲ ਜੋ ਇਨਫੋਰਮੇਸ਼ਨ ਆਈ ਸੀ ਉਸੇ ਦਾ ਦੱਸੇ ਕੋਈ ਖਾਸ ਦੱਸ ਨਹੀਂ ਸਕਦਾ ਇਹਦੇ ਬਾਰੇ ਮੈਂ ਜਿਆਦਾ ਤਫਸੀਲ ਨਹੀਂ ਦੇ ਸਕਦਾ ਸਰ ਇਹ ਪੁੱਛ ਰਹੇ ਕਿ ਕਿੰਨੇ ਦਿਨ ਦਾ ਰਿਮਾਂਡ ਹੈ ਉਸੇ ਸਵਾਲ ਦਾ ਹੀ ਆਏ ਕਿੰਨੇ ਦਿਨਾਂ ਦਾ ਰਿਮਾਂਡ ਜਿਹੜਾ ਇਹ ਵਾਲਾ ਆਪਾਂ ਜਿਹੜਾ ਇੱਕ ਇਨਸੀਡੈਂਟ ਹੀ ਗਲਤ ਸਰ ਇਹ ਕਹਿੰਦੇ ਕਿ ਨੰਬਰ ਕਿ ਕਿ ਨੈਟਵਰਕ ਬਹੁਤ ਵੱਡਾ ਇਹ ਬਗਾ ਬਾਰ ਆ ਰਹੀ ਹੈ ਲੋਕ ਇਸ ਤੋਂ ਇਲਾਵਾ ਤਾਂ ਲੱਗਦਾ ਕਿ ਹੋਰ ਵੀ ਨੰਬਰ ਹੋ ਸਕਦੇ ਨੇ ਚਾਰ ਲੋਕ ਹੋਰ ਲਏ ਬੀਐਸਐਲ ਦੀ ਹੈਲਪ ਪਾਕ ਟੂ ਨੈਟਵਰਕ ਇਹ ਬਿਲਕੁਲ ਜੀ ਤੁਹਾਡੀ ਗੱਲ ਬਿਲਕੁਲ 맞 ਜੁਗਾ ਜਿਵੇਂ ਬੀਐਸਐਫ ਫਰਸਟ ਲਾਈਨ ਆਫ ਡਿਫੈਂਸ ਹੈ ਤੇ ਇਹਨਾਂ ਵੱਲੋਂ ਰੈਗੂਲਰਲੀ ਜਿਹੜਾ ਹੈ ਡਰੋਨ ਮੂਵਮੈਂਟ ਜਿਹੜੀ ਹੈ ਉਹਦੀ ਬੜੀ ਬਾਰੀਕੀ ਦੇ ਨਾਲ ਜਿਹੜੀ ਹੈ ਨਿਗਰਾਨੀ ਕੀਤੀ ਜਾਂਦੀ ਹੈ ਜਦੋਂ ਵੀ ਕੋਈ ਅੱਦਾਂ ਦੀ ਚੀਜ਼ ਆਉਂਦੀ ਹੈ ਐਂਟੀ ਜੋ ਇਹਦਾ ਸਿਸਟਮ ਹੈਗਾ ਡਰੋਨ ਸਿਸਟਮ ਹੈਗਾ ਉਹ ਵੀ ਕੰਮ ਕਰਦਾ ਹੈ ਸੋ ਨਾ ਇਹਨਾਂ ਵੱਲੋਂ ਟਾਈਮ ਟੂ ਟਾਈਮ ਜਿਹੜੀ ਰਿਪੋਰਟ ਹੁੰਦੀ ਹੈ ਉਸ ਨੂੰ ਮਤਲਬ ਯੂਟਿਲਾਈਜ਼ ਕਰਨ ਵਾਸਤੇ ਫਾਇਰਿੰਗ ਵਗੈਰਾ ਦੀ ਤੇ ਹੋਰ ਚੀਜ਼ਾਂ ਦੀ ਜਿਹੜੀਆਂ ਹੈ ਮੈਜੇ ਹੋਏ ਅਪਣਾਈ ਜਾਂਦੀਆਂ ਪੰਜਾਬ ਪੁਲਿਸ ਜਿਹੜੀ ਹੈ 2nd ਲਾਈਨ ਆਫ ডিফেন্স ਇਹਨਾਂ ਦੇ ਨਾਲ ਪੂਰਾ ਜਿਹੜਾ ਹੈ ਜੁਆਇੰਟਲੀ ਕੰਮ ਕਰਦੀ ਹੈ ਅਸੀਂ ਪਿੱਛੇ ਦੇ ਜੁਆਇੰਟ ਨਾਕਾ ਜਿਹੜੀ ਸਾਡੀ ਪੋਜੀਸ਼ਨ ਸੀਗੀ ਉਹਨਾਂ ਵਿੱਚ ਸ਼ਿਫਟਿੰਗ ਤੇ ਚੇਂਜ ਕੀਤਾ ਹੈ ਤੇ ਅਸੀਂ ਬੜਾ ক্লোਜ਼ਲੀ ਜਿਹੜਾ ਹੈ ਕੰਮ ਕਰ ਰਹੇ ਜਿਹੜਾ ਤੁਹਾਡਾ ਸਵਾਲ ਹੈ ਕਿ ਇਹ ਇੱਕ bigger ਨੈਟਵਰਕ ਦਾ ਪਾਰਟ ਹੋ ਸਕਦੇ ਆ ਇਸ ਦੇ ਵਿੱਚ ਅਸੀਂ ਮੁਲਕਰ ਨਹੀਂ ਇਹ bigger ਨੈਟਵਰਕ ਦਾ ਪਾਰਟ ਹੋ ਸਕਦੇ ਆ ਕਿਉਂਕਿ ਡਰੋਨ ਐਕਟੀਵਿਟੀ ਜੋ ਹੈ ਪਿਛਲੇ ਸੀਜ਼ਨਲ ਜਿਵੇਂ ਜਿਵੇਂ ਵੱਧਦੀ ਦੀ ਹੈ ਘਟਦੀ ਦੀ ਹੈ ਅਸੀਂ ਉਸ ਚੀਜ਼ ਨੂੰ ਟਾਈਮ ਟੂ ਟਾਈਮ ਮੋਨੀਟਰ ਵੀ ਕਰਦੇ ਜੀ ਬਿਲਕੁਲ ਜੀ ਜਿਵੇਂ ਸਰਦੀਆਂ ਦੇ ਵਿੱਚ ਇਹ ਅਲਰਜੀ ਕੀਤਾ ਜਾਂਦਾ ਹੈ ਕਿ ਇਹ ਚੀਜ਼ ਜਿਹੜੀ ਹੈਗੀ ਵੱਧਦੀ ਦੀ ਹੈ ਉਹ ਚੀਜ਼ ਦਾ ਅਸੀਂ ਹੁਣੇ ਤੋਂ ਹੀ ਅਸੀਂ ਇਹਦਾ ਖਿਆਲ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਫਾਈਨੈਂਸ ਵੀ ਜਿਹੜਾ ਬਾਅਦ ਦੇ ਵਿੱਚ ਇਹਨਾਂ ਦੇ ਪ੍ਰੋਜੈਕਟ ਵੀ ਹੈ ਦੇਖੋ ਜੀ ਅਜੇ ਜਿਹੜੀ ਇਨਵੈਸਟੀਗੇਸ਼ਨ ਹੈ ਕਿਉਂਕਿ ਇਹ ਖੇਪ ਵੱਡੀ ਹੈ ਕਾਰਵਾਈ ਜਿਹੜੀ ਹੈ ਬੜੀ ਡੀਪਲੀ ਹੋ ਰਹੀ ਹੈ ਜਿਹੜੇ ਵਿੱਚ ਫਾਈਲ ਵਰਕ ਜ਼ਿਆਦਾ ਹੁੰਦਾ ਹੈ ਤੇ ਉਹ ਸਾਰਾ ਕੁਝ ਕਰਕੇ ਜਨਸਾਲ ਦੇ ਪੇਸ਼ ਕਰਨਾ ਹੈ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚ ਚੱਲ ਚੱਤ ਸਭ ਨੇ ਆਏ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਇਹ ਜਿਹੜੇ ਤੁਸੀਂ ਅਲੱਗ-ਅਲੱਗ ਪਹਿਲੂਆਂ ਦੀ ਗੱਲ ਕਰ ਰਹੇ ਉਹਨਾਂ ਦੀ ਜਾਂਚ ਜਾਰੀ ਹੈ। ਅਸੀਂ ਬਹੁਤ ਕਲੋਜ਼ਲੀ ਉਹਨਾਂ ਤੱਕ ਪਹੁੰਚ ਗਏ ਕਿਉਂਕਿ ਉਹ ਜਿਹੜੇ ਟ੍ਰੇਲ ਹੈ ਉਹ ਕਾਫੀ ਦੂਰ ਤੱਕ ਜਾ ਰਹੀ ਹੈ ਬੜਾ 40 ਕਿਲੋਮੀਟਰ ਤੋਂ ਉੱਪਰ ਉਹ ਬੰਦੇ ਟਰੈਵਲ ਕਰ ਚੁੱਕੇ ਤੇ ਤੁਸੀਂ ਅਜੇ ਨਾ ਉਦੋਂ ਕਰਿਓ ਨਕਸ਼ਾ ਨਾ ਕਰਿਓ ਕਿਉਂਕਿ ਸਾਡੀ ਉਹ ਚੱਲ ਰਹੀ ਹੈ ਕਿਉਂਕਿ ਉਹ ਅਜੇ ਪਹੁੰਚਣ Thank you